ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋ ਮਿੰਟ ਵਿੱਚ ਬਣਨ ਵਾਲਾ ਮਿੱਠੇ ਦਾ ਜੂਸ ਤਿਆਰ ਕਰਾਂਗੇ ਤੇ ਤੁਹਾਨੂੰ ਇਹਦੇ ਗੁਣ ਵੀ ਦੱਸਾਂਗੇ। ਹਜ਼ਾਰਾਂ ਗੁਣਾਂ ਵਾਲਾ ਇਹ ਮਿੱਠੇ ਦਾ ਫਲ ਆ, ਸਿਰ ਤੋਂ ਲੈ ਕੇ ਪੈਰਾਂ ਤੱਕ ਇੰਨੇ ਜ਼ਿਆਦਾ ਫਾਇਦੇ ਆ ਕਿ ਤੁਸੀਂ ਹੈਰਾਨ ਹੋ ਜਾਓਗੇ। ਆਪਾਂ ਤੁਹਾਨੂੰ ਇਹ ਫਲ ਦਿਖਾਵਾਂਗੇ ਵੀ, ਬਾਗ ਵਿੱਚ ਲੱਗਾ ਹੋਇਆ ਹੈ, ਤੇ ਇਹਦੇ ਫਾਇਦੇ ਕਿੰਨੇ ਆ ਤੇ ਕਦੋਂ ਤੁਸੀਂ ਲਗਾ ਸਕਦੇ ਹੋ ਤੇ ਕਿਵੇਂ ਜੂਸ ਤਿਆਰ ਕਰਨਾ ਹੈ, ਕਿਵੇਂ ਇਹਨੂੰ ਕੱਟ ਕੇ ਖਾਣਾ ਹੈ, ਉਹ ਸਾਰੀ ਆਪਾਂ ਵਿਧੀ ਦੱਸਾਂਗੇ। ਤੇ ਇਹਦੇ ਜਿਹੜੇ ਛਿਲਕੇ ਆ ਉਹ ਵੀ ਜਾਈ ਨਹੀਂ ਜਾਂਦੇ, ਆਪਾਂ ਚਾਹੇ ਪਸ਼ੂਆਂ ਨੂੰ ਪਾ ਸਕਦੇ। ਇਹਦੇ ਤੋਂ ਬਹੁਤ ਜ਼ਿਆਦਾ ਪ੍ਰੋਡਕਟ ਬਣਦੇ ਆ, ਉਹ ਮੈਂ ਤੁਹਾਨੂੰ ਅੱਗੇ ਦੱਸਾਂਗੀ ਤੇ ਤੁਸੀਂ ਉਹ ਵੀ ਤਿਆਰ ਕਰ ਸਕਦੇ ਹੋ ਤੇ ਤੁਸੀਂ ਪਸ਼ੂਆਂ ਨੂੰ, ਜਿਵੇਂ ਕਿ ਮਿੱਠੇ ਆਪਾਂ ਖੇਤਾਂ ਵਿੱਚ ਲੱਗੇ ਹੋਏ ਆ ਤੇ ਜਿਹੜੇ ਮਿੱਠੇ ਆਪਾਂ ਤੋੜ ਲਈ ਤੇ ਜਿਹੜੇ ਕੋਈ ਨੀਚੇ ਡਿੱਗੇ ਰਹਿ ਜਾਂਦੇ ਆ, ਉਹ ਆਪਾਂ ਗਾਈਆਂ ਨੂੰ ਪਾ ਦਿੰਦੇ ਆ ਤੇ ਜਾਂ ਉੱਤੋਂ ਵੀ ਕਈ ਵਾਰੀ ਤੋੜ ਕੇ, ਕਿਉਂਕਿ ਮਿੱਠੇ ਬਹੁਤ ਜ਼ਿਆਦਾ ਪਸੰਦ ਕਰਦੀਆਂ। ਇਹਨਾਂ ਦਾ ਵੀ ਜਿਹੜਾ ਇਮਿਊਨ ਸਿਸਟਮ ਆ ਉਹ ਮਿੱਠਿਆਂ ਨਾਲ ਹੀ ਜੀ ਸਟਰੋਂਗ ਹੁੰਦਾ ਹੈ, ਇਹਨਾਂ ਲਈ ਵੀ ਉਨੇ ਹੀ ਲਾਹੇਵੰਦ ਆ ਜਿੰਨੇ ਆਪਣੇ ਲਈ ਹੈ। ਇਮਿਊਨ ਸਿਸਟਮ ਤਾਂ ਇੰਨਾ ਜ਼ਿਆਦਾ ਮਿੱਠਿਆਂ ਨਾਲ ਸਟਰੋਂਗ ਹੁੰਦਾ ਹੈ, ਕੋਵਿਡ ਵਿੱਚ ਜੇਕਰ ਇਹ ਮਿੱਠਾ ਫਲ ਮਿਲ ਜਾਂਦਾ ਤਾਂ ਕਿਸੇ ਦੀ ਵੀ ਜਿਹੜੀ ਇਮਿਊਨਿਟੀ ਉਹ ਘੱਟ ਨਹੀਂ ਸੀ ਹੋਣੀ ਤੇ ਕਿਸੇ ਦੀ ਵੀ ਕੋਵਿਡ ਤੋਂ ਜਾਨ ਨਹੀਂ ਸੀ ਜਾਣੀ। ਤੇ ਇਹ ਛਿਲਕੇ ਆ ਜੀ, ਇਹ ਕੱਲ੍ਹ ਸ਼ਾਮ ਦੀ ਵੀਡੀਓ ਹੈ ਤੇ ਇਹ ਛਿਲਕੇ ਮੈਂ ਜੂਸ ਕੱਢ ਲਿਆ ਤੇ ਛਿਲਕੇ ਆਪਾਂ ਗਾਈਆਂ ਨੂੰ ਪਾ ਦਿੰਦੇ। ਇਹ ਜੀ ਮਿੱਠੇ ਆ, ਇਹ ਨਵੰਬਰ ਦੀ ਵੀਡੀਓ ਹੈ ਕਿਉਂਕਿ ਨਵੰਬਰ 'ਚ ਜੋਬਨ ਤੇ ਹੁੰਦੇ ਆ ਮਿੱਠੇ, ਬਹੁਤ ਜ਼ਿਆਦਾ ਲੱਗਦੇ ਆ। ਇਹਦੀ ਜਿਹੜੀ ਜ਼ਿਆਦਾਤਰ ਖੇਤੀ ਅਬੋਹਰ ਫਾਜ਼ਿਲਕਾ ਵੱਲ ਕੀਤੀ ਜਾਂਦੀ। ਕਈਆਂ ਨੂੰ ਤਾਂ ਇਹਦਾ ਪਤਾ ਵੀ ਨਹੀਂਗਾ ਕਿ ਇਹ ਚੀਜ਼ ਕੀ ਹੈ, ਪਰ ਗੁਣ ਇਹਦੇ ਇੰਨੇ ਆ। ਜੇਕਰ ਜਦੋਂ ਨਵੰਬਰ 'ਚ ਇਮਿਊਨਿਟੀ ਘੱਟ ਹੁੰਦੀ ਕਈਆਂ ਦੀ, ਇਹ ਕਹਿੰਦਾ ਮੈਂ ਵੀ ਬਾਂਗ ਦੇਣੀ, ਮੈਂ ਕਿਹਾ ਦੇਈ ਲਾ, ਇਹ ਬਾਗ ਦੇ ਵਿੱਚ ਹੀ ਹੁੰਦਾ। ਇਮਿਊਨ ਸਿਸਟਮ ਘੱਟ ਹੁੰਦਾ ਹੈ, ਛਿੱਕਾਂ, ਜ਼ੁਕਾਮ, ਸਰਦੀ, ਖਾਂਸੀ ਕਈ ਲੱਗ ਜਾਂਦੇ। ਜੇਕਰ ਤੁਸੀਂ ਇਹਦੇ ਵਿੱਚ ਇਹਦੀ ਵਰਤੋਂ ਕਰਦੇ ਹੋ, ਤੁਹਾਡਾ ਇਮਿਊਨ ਸਿਸਟਮ ਹੈ ਜਿਹੜਾ ਬਹੁਤ ਜ਼ਿਆਦਾ ਸਟਰੋਂਗ ਹੋ ਜਾਏਗਾ। ਇੱਕ ਇਹਦੇ ਵਿੱਚ ਕੁਨੀਨ ਦੀ ਮਾਤਰਾ ਬਹੁਤ ਜ਼ਿਆਦਾ ਹੈ ਮਿੱਠਿਆਂ ਵਿੱਚ। ਜੇਕਰ ਕਿਸੇ ਨੂੰ ਬੁਖਾਰ ਹੋਇਆ, ਡੇਂਗੂ, ਮਲੇਰੀਆ, ਸੈੱਲ ਘਟਿਆ, ਪੰਜ ਦਿਨ ਜੂਸ ਲੈਣ ਨਾਲ ਹੀ ਤੁਹਾਡੇ ਸੈੱਲ ਵੀ ਪੂਰੇ ਹੋ ਜਾਣਗੇ, ਤੁਹਾਡਾ ਜਿਹੜਾ ਬੁਖਾਰ ਹੈ ਉਹ ਵੀ ਘੱਟ ਹੋ ਜਾਏਗਾ ਤੇ ਤੁਹਾਨੂੰ ਕਮਜ਼ੋਰੀ ਵੀ ਨਹੀਂ ਹੋਏਗੀ। ਜੇਕਰ ਪਿਸ਼ਾਬ ਸੰਬੰਧੀ ਕੋਈ ਵੀ ਯੂਰਨ ਸੰਬੰਧੀ ਸਮੱਸਿਆ ਹੈ, ਇਨਫੈਕਸ਼ਨ ਵਗੈਰਾ, ਤਾਂ ਉਹ ਵੀ ਇਹਦੇ ਨਾਲ ਦੂਰ ਹੁੰਦੀ ਹੈ। ਇਹਦੇ ਵਿੱਚ ਇੰਨੇ ਜ਼ਿਆਦਾ ਗੁਣ ਆ। ਜੇਕਰ ਕਿਸੇ ਨੂੰ ਕੈਂਸਰ ਆ ਤੇ ਇਹ ਵੱਧਦੀ ਸਪੀਡ ਨੂੰ ਵੀ ਘੱਟ ਕਰਦਾ ਹੈ। ਜੇਕਰ ਇਹਦੀ ਵਰਤੋਂ ਕਰਦੇ ਹੋ ਤਾਂ ਕੈਂਸਰ ਤਾਂ ਕਦੀ ਹੋਏਗਾ ਹੀ ਨਹੀਂ ਕਿਸੇ ਨੂੰ, ਇੰਨੇ ਜ਼ਿਆਦਾ ਇਹਦੇ ਵਿੱਚ ਗੁਣ ਹਨ। ਆਪਾਂ ਜੀ ਇਹ ਮਸੰਮੀ ਹੈ, ਉਹ ਮਿੱਠਾ ਸੀ, ਮਸੰਮੀ ਹੋਰ ਹੈ, ਨਿੰਬੂ ਪ੍ਰਜਾਤੀ ਦਾ ਹੀ, ਪਰ ਜੀ ਫਾਇਦੇ ਇੰਨੇ ਆ। ਇਹ ਆਪਾਂ ਅੰਦਰ ਜਾ ਕੇ ਤੁਹਾਨੂੰ ਦੱਸਦੇ ਹਾਂ। ਇਹ ਨਵੰਬਰ ਦੀ ਵੀਡੀਓ, ਨਵੰਬਰ 'ਚ ਆਪਣੇ ਤੋਂ ਬਣੀ ਨਹੀਂ। ਤੇ ਇਹਨੂੰ ਆਪਾਂ ਕੱਟਾਂਗੇ। ਜੇਕਰ ਇਹਨੂੰ ਕੱਟ ਕੇ ਤੁਸੀਂ ਰੱਖ ਲੈਂਦੇ ਹੋ ਜਾਂ ਜੂਸ, ਤੇ ਥੋੜ੍ਹੀ ਦੇਰ 'ਚ ਹੀ ਕੌੜਾ ਹੋ ਜਾਂਦਾ। ਆਪਣੇ ਘਰੇ ਜੀ ਜਿਹੜੇ ਵੀ ਮਹਿਮਾਨ ਆਉਂਦੇ ਆ, ਫਟਾਫਟ ਬਾਗ 'ਚੋਂ ਲੈ ਆਈਦੇ ਮਿੱਠੇ।
ਤੇ ਆਪਾਂ ਝਟਪਟ ਹੀ ਜੂਸ ਬਣਾ ਕੇ ਉਹਨਾਂ ਨੂੰ ਦੇ ਦਈਦਾ। ਜੇਕਰ ਕਿਸੇ ਨੂੰ ਡੇਂਗੂ ਜਾਂ ਬੁਖਾਰ ਹੈ, ਉਹਨਾਂ ਨੂੰ ਵੀ ਆਪਾਂ ਮਿੱਠੇ ਦੇਈਦੇ, ਆਪਾਂ ਕਹੀਦਾ ਕਿ ਭਾਈ ਵਰਤੋਂ ਕਰੋ ਤੇ ਦੇਖੋ, ਤੇ ਨਾਲ ਦੱਸੀਦਾ ਵੀ ਹੈ ਕਿ ਉਸੇ ਟਾਈਮ ਕੌੜੇ ਹੋ ਜਾਂਦੇ ਆ। ਇਹਦੀ ਜੇਕਰ ਤੁਸੀਂ ਖੇਤੀ ਵੀ ਕਰਦੇ ਹੋ ਤੇ ਬਹੁਤ ਜ਼ਿਆਦਾ ਲਾਹੇਵੰਦ ਹੈ। ਫਰਵਰੀ ਮਹੀਨੇ ਵਿੱਚ ਇਹ ਲੱਗਣੇ ਆ ਜੀ ਬੂਟੇ, ਤੇ ਇਹਦੀ ਜਿਹੜੀ ਮੰਡੀ 'ਚ ਕੀਮਤ ਹੈ ਉਹ ਸੱਤਰ ਤੋਂ ਅੱਸੀ ਰੁਪਏ ਹੁੰਦੀ ਹੈ ਕਿੱਲੋ ਦੀ, ਕਿਉਂਕਿ ਹੋਰ ਤਾਂ ਕਿਸੇ ਨੂੰ ਘੱਟ ਪਤਾ, ਇਹ ਜ਼ਿਆਦਾਤਰ ਫਾਜ਼ਿਲਕਾ ਤੇ ਅਬੋਹਰ ਹੀ ਸਾਈਡ ਲਗਾਈ ਜਾਂਦੇ। ਕੁਨੀਨ ਦੀ ਮਾਤਰਾ ਤਾਂ ਇੰਨੀ ਜ਼ਿਆਦਾ ਹੁੰਦੀ, ਜੇਕਰ ਤੁਸੀਂ ਇਹਨੂੰ ਲੈਂਦੇ ਹੋ ਬੁਖਾਰ ਤਾਂ ਤੁਹਾਨੂੰ ਨੇੜੇ ਵੀ ਨਹੀਂ ਆਏਗਾ ਕਦੇ ਵੀ। ਤੇ ਆਪਾਂ ਇਹਨੂੰ ਛਿੱਲ ਲਾਂਗੇ। ਛਿੱਲ ਕੇ ਇਹਨੂੰ ਇਸ ਤਰ੍ਹਾਂ ਕਰਦ ਨਾਲ ਹੀ ਛਿੱਲਿਆ ਜਾਂਦਾ। ਜਿਹੜੀ ਇਹਦੀ ਛਿਲਕ ਹੁੰਦੀ ਨਾ ਬਹੁਤ ਜ਼ਿਆਦਾ ਪਤਲੀ ਹੁੰਦੀ, ਜਿਵੇਂ ਸੰਤਰੇ ਦੀ ਮੋਟੀ ਹੁੰਦੀ ਹੈ, ਤੁਹਾਨੂੰ ਪਤਾ ਹੀ ਹੈ। ਤੇ ਇਹਦੀ ਜਿਹੜੀ ਛਿਲਕਾ ਤੁਸੀਂ ਦੇਖ ਹੀ ਰਹੇ ਹੋ ਬਹੁਤ ਜ਼ਿਆਦਾ ਪਤਲੀ ਹੁੰਦੀ ਹੈ, ਤੇ ਕਰਦ ਤੋਂ ਬਿਨਾਂ ਜੀ ਛਿੱਲਿਆ ਨਹੀਂ ਜਾਂਦਾ, ਤੇ ਜਾਂ ਤੁਹਾਨੂੰ ਹੱਥਾਂ ਨਾਲ ਬਹੁਤ ਜ਼ਿਆਦਾ ਥੋੜ੍ਹੀ ਜਿਹੀ ਮਿਹਨਤ ਕਰਨੀ ਪੈਣੀ ਹੈ। ਤੇ ਇਸ ਤਰ੍ਹਾਂ ਤੁਸੀਂ ਇਹਨੂੰ ਛਿੱਲ ਸਕਦੇ ਹੋ, ਤੇ ਛਿੱਲ ਕੇ ਇਹਨੂੰ ਕੱਟਣਾ ਹੀ ਪੈਂਦਾ, ਇਹ ਫਾੜੀਆਂ ਸੰਤਰੇ ਤਰ੍ਹਾਂ ਬਾਹਰ ਨਹੀਂ ਆਉਂਦੀਆਂ। ਤੇ ਇਹਨੂੰ ਜੀ ਕੱਟ ਕੇ ਪੰਜ ਮਿੰਟ ਦੇ ਵਿੱਚ ਖਾਣਾ ਹੁੰਦਾ ਹੈ, ਕਿਉਂਕਿ ਜੇ ਇਹਨੂੰ ਰੱਖ ਲਿਆ ਤੇ ਇਹਨੇ ਕੌੜਾ ਹੋ ਜਾਣਾ ਉਸੇ ਤਰ੍ਹਾਂ ਉਸੇ ਟਾਈਮ, ਕਿਉਂਕਿ ਇਹਦੇ 'ਚ ਕੁਨੀਨ ਦੀ ਮਾਤਰਾ ਹੈ ਜਿਹੜੀ ਸਭ ਤੋਂ ਜ਼ਿਆਦਾ ਹੁੰਦੀ ਹੈ। ਤੁਹਾਨੂੰ ਕੌਂਸਟੀਪੇਸ਼ਨ ਨਹੀਂ ਹੋਏਗੀ, ਗੈਸ ਨਹੀਂ ਬਣੇਗੀ ਤੇ ਪੇਟ ਵਿੱਚ ਤੇਜ਼ਾਬ ਨਹੀਂ ਬਣੇਗਾ। ਜੇਕਰ ਤੁਹਾਨੂੰ ਕੋਈ ਵੀ ਕਬਜ਼ ਦੀ ਸਮੱਸਿਆ, ਪੰਜ ਦਿਨ ਇਹਦਾ ਜੂਸ ਪੀਂਦੇ ਹੋ, ਤੁਹਾਡੀ ਜਿਹੜੀ ਕਬਜ਼ ਆ ਉਹ ਤਾਂ ਛੂ ਮੰਤਰ ਹੋ ਜਾਏਗੀ। ਉਲਟੀਆਂ, ਟੱਟੀਆਂ, ਜੀ ਮਚਲਾਉਣਾ, ਜੇਕਰ ਤੁਹਾਨੂੰ ਇਹ ਵੀ ਸਮੱਸਿਆ ਹੈ, ਤੁਸੀਂ ਇਹਦੀ ਵਰਤੋਂ ਕਰ ਸਕਦੇ ਹੋ। ਬਹੁਤ ਜ਼ਿਆਦਾ ਜੀ ਲਾਹੇਵੰਦ ਆ ਇਹ ਜਿਹੜਾ ਫਲ ਹੈ। ਬੱਚਿਆਂ ਨੂੰ ਵੀ ਜ਼ਰੂਰ ਇਹਦਾ ਜੂਸ ਪਿਆਓ, ਆਪ ਵੀ ਪੀਓ। ਇੱਕ ਬੂਟਾ ਤੁਸੀਂ ਲਾ ਲਓ, ਤੁਹਾਨੂੰ ਮੁੱਕਣਾ ਨੀਗਾ ਘਰ ਵਿੱਚ, ਕਿਉਂਕਿ ਆਪਣੇ ਲਾਉਣ ਵਗੈਰਾ ਤਾਂ ਹੁੰਦੀ ਹੈ। ਖੇਤਾਂ ਵਿੱਚ ਤੁਸੀਂ ਦੋ ਤਿੰਨ ਲਗਾ ਸਕਦੇ ਹੋ। ਇਹ ਦੇਖੋ ਜੀ ਆਪਾਂ ਕੱਟ ਲਿਆ, ਇਹਦੇ ਤੇ ਆਪਾਂ ਕਾਲੀ ਲੂਣ ਤੇ ਮਿਰਚ ਪਾਵਾਂਗੇ, ਉਹ ਸੌਰੀ ਕਾਲੀ ਮਿਰਚ ਤੇ ਕਾਲਾ ਨਮਕ ਉਹ ਪਾਵਾਂਗੇ। ਬਹੁਤ ਹੀ ਟੇਸਟੀ ਲੱਗਦਾ, ਉਹ ਤੁਹਾਡੀ ਆਪਣੀ ਇੱਛਾ ਪਾਉਣਾ ਹੈ ਤੇ ਪਾ ਲਓ। ਬਹੁਤ ਹੀ ਸਵਾਦ ਹੁੰਦਾ ਹੈ ਜੀ ਫਲ ਇਹ, ਖਾ ਕੇ ਦੇਖਿਓ ਫੇਰ ਹੀ ਤੁਹਾਨੂੰ ਪਤਾ ਲੱਗੇਗਾ। ਤੇ ਅੱਗੇ ਆਪਾਂ ਤੁਹਾਨੂੰ ਇਹ ਨਵੰਬਰ ਦੀ ਸੀ, ਅੱਗੇ ਆਪਾਂ ਜੂਸ ਬਣਾਉਣ ਦੀ ਵੀ ਵਿਧੀ ਦੱਸਦੇ ਹਾਂ। ਤੇ ਇਸ ਟਾਈਮ ਵੀ ਆਪਣੇ ਬਾਗ ਵਿੱਚ ਜਿਹੜਾ ਫਰੂਟ ਹੈ ਉਹ ਲੱਗਾ ਹੋਇਆ। ਪਿਛਲੇ ਸਾਲ ਅਪ੍ਰੈਲ ਤੱਕ ਜੀ ਲੱਗਾ ਰਿਹਾ ਇਹ ਜਿਹੜਾ ਫਰੂਟ, ਤੇ ਹੁਣ ਆਪਾਂ ਕੱਲ੍ਹ ਬਾਗ ਵਿੱਚ ਗਏ ਸਾਂ, ਉਹ ਵੀਡੀਓ ਦਿਖਾਉਣੇ ਆ। ਇਹ ਦੇਖੋ ਜੀ, ਇਹ ਪੀਲਾ ਹੋ ਜਾਂਦਾ ਹੈ ਥੋੜ੍ਹੀ ਦੇਰ ਬਾਅਦ, ਜਿਵੇਂ ਦੋ ਤਿੰਨ ਮਹੀਨਿਆਂ ਬਾਅਦ। ਹੁਣ ਇਹਦਾ ਮੌਸਮ ਤਕਰੀਬਨ ਖਤਮ ਹੋਣ ਵਾਲਾ। ਜਿਹੜੇ ਨੀਚੇ ਡਿੱਗੇ ਵਧੀਆ ਵਧੀਆ ਆਪਾਂ ਗਾਵਾਂ ਨੂੰ ਪਾ ਦੇਣੇ ਆ। ਤੇ ਆਹ ਸੈਣਾ ਅੰਦਰ ਹੀ ਇੱਥੇ ਫਿਰਦੀ ਹੈ, ਬਸ ਨੇੜੇ ਤੇੜੇ ਹੁੰਦੀ ਹੈ। ਤੇ ਆਪਾਂ ਤੋੜ ਲਿਆਏ ਸੀ ਕੱਲ੍ਹ ਜਿਹੜੇ ਇਹ, ਉਹ ਥੋੜ੍ਹੇ ਜਿਹੇ ਗਰੀਨ 'ਚ ਹੁੰਦੇ ਆ, ਪੂਰੇ ਪੀਲੇ ਹੁੰਦੇ ਆ। ਤੇ ਇਹਨਾਂ ਦਾ ਆਪਾਂ ਜੂਸ ਵੀ ਕੱਢਦੇ ਆ ਤੇ ਆਪਾਂ ਤੁਹਾਨੂੰ ਕੱਟ ਕੇ ਵੀ ਉਸੇ ਤਰ੍ਹਾਂ ਦਿਖਾਉਣੇ ਆ। ਤੇ ਇਹ ਦੇਖੋ ਜੀ, ਕਰਦ ਨਾਲ ਹੀ ਆਪਾਂ ਇਹਨਾਂ ਨੂੰ ਕੱਟਣਾ ਹੈ।
ਇਹ ਉਸ ਤਰ੍ਹਾਂ ਨਹੀਂ ਕੱਟੇ ਜਾਂਦੇ। ਆਪਾਂ ਤਾਂ ਜਦੋਂ ਵੀ ਬਾਗ ਵਿੱਚ ਜਾਈਦਾ, ਆਪਦੇ ਮਿੱਠੇ ਦੋ ਤਿੰਨ ਉੱਥੇ ਹੀ ਕਰਦ ਲੈ ਜੀਦੀ ਹੈ, ਖਾ ਕੇ ਆਈਦੇ ਆ। ਤੇ ਇੱਦਾਂ ਨਹੀਂ, ਮੈਂ ਤਾਂ ਕਈ ਵਾਰੀ ਐਂ ਕਰਦੀ ਹਾਂ, ਦੋ ਫੜ ਕਰਕੇ ਮੂੰਹ ਦੇ ਵਿੱਚ ਹੀ ਨਿਚੋੜ ਲੈਂਦੀ ਹਾਂ, ਕਿਉਂਕਿ ਜੀ ਦੋ ਮਿੰਟ ਵਿੱਚ ਇਹਦਾ ਜੂਸ ਜਿਹੜਾ ਉਹ ਨਿਕਲ ਜਾਂਦਾ ਹੈ। ਬਹੁਤ ਹੀ ਮਿਹਨਤ ਮੁਸ਼ੱਕਤ ਵੀ ਨਹੀਂ ਕਰਨੀ ਪੈਂਦੀ। ਤੇ ਜੇਕਰ ਹਜ਼ਾਰਾਂ ਫਾਇਦਿਆਂ ਵਾਲਾ ਇਹ ਫਲ ਆ ਤੇ ਆਪਾਂ ਨੂੰ ਜੀ ਜ਼ਰੂਰ ਲਗਾਉਣਾ ਚਾਹੀਦਾ। ਤੇ ਇਹਦੀ ਤੁਸੀਂ ਖੇਤੀ ਵੀ ਕਰਦੇ ਹੋ, ਉਹ ਵੀ ਲਾਹੇਵੰਦ ਆ, ਤੇ ਤੁਹਾਡੇ ਵਾਸਤੇ, ਆਪਣੇ ਸਰੀਰ ਵਾਸਤੇ ਤਾਂ ਬਹੁਤ ਹੀ ਜ਼ਿਆਦਾ ਲਾਹੇਵੰਦ। ਇਹ ਦੇਖੋ ਜੀ, ਆਪਾਂ ਇਸ ਤਰ੍ਹਾਂ ਕੱਟ ਲਾਂਗੇ। ਤੇ ਵਿਟਾਮਿਨ ਸੀ ਦੀ ਇਹਦੇ ਵਿੱਚ ਬਹੁਤ ਜ਼ਿਆਦਾ ਚੰਗੀ ਮਾਤਰਾ, ਹੋਰ ਵੀ ਬਹੁਤ ਜ਼ਿਆਦਾ ਤੱਤ ਆ। ਵੀਡੀਓ 'ਚ ਜੀ ਇੰਨੇ ਦੱਸੇ ਵੀ ਨਹੀਂ ਜਾਂਦੇ, ਕਿਉਂਕਿ ਇੰਨੇ ਜ਼ਿਆਦਾ ਇਹਦੇ 'ਚ ਤੱਤ ਨੇ, ਗੁਣ ਨੇ। ਤੇ ਜਿਹੜੇ ਛਿਲਕੇ ਆ, ਇਹਨਾਂ ਤੋਂ ਹੁਣ ਸ਼ੈਂਪੂ ਬਣ ਰਹੇ ਆ, ਕਿਉਂਕਿ ਰਿਸਰਚ ਬਹੁਤ ਹੋ ਰਹੀ ਹੈ ਦੋ ਸਾਲ ਤੋਂ ਮਿੱਠਿਆਂ 'ਤੇ। ਤੇ ਫੇਸ ਵਾਸ਼ ਜਿਹੜਾ ਪੈਕ ਆ, face pack, mouth wash, perfume, ਇਹ ਜਿਹੜੇ ਬਣਨੇ ਨੇ ਬਾਜ਼ਾਰਾਂ 'ਚ ਸ਼ੁਰੂ ਹੋ ਗਏ ਨੇ ਤੇ ਤੁਹਾਨੂੰ ਇਹ ਬਹੁਤ ਮਹਿੰਗੇ ਮੁੱਲ 'ਚ ਮਿਲਣਗੇ। ਜੇਕਰ ਤੁਸੀਂ ਛਿਲਕਿਆਂ ਦੀ ਵੀ ਵਰਤੋਂ ਕਰਦੇ ਹੋ, ਸੁਕਾ ਕੇ ਫੇਸ ਪੈਕ ਬਣਾ ਕੇ, ਉਹ ਵੀ ਇੱਕ ਜੀ ਵਧੀਆ ਬਿਜ਼ਨਸ ਆ, ਤੁਸੀਂ ਉਹ ਵੀ ਕਰ ਸਕਦੇ ਹੋ। ਤੇ ਇਹ ਦੇਖੋ ਜੀ, ਇਹ ਆਪਾਂ ਇਹਨੂੰ ਇਸ ਤਰ੍ਹਾਂ ਸਾਰੇ ਮਿੱਠਿਆਂ ਨੂੰ ਕੱਟ ਲਾਂਗੇ, ਦੋ ਤਿੰਨ ਜਿੰਨੇ ਕੀ ਖਾਣੇ ਆ, ਕਿਉਂਕਿ ਮੈਂ ਤੁਹਾਨੂੰ ਦੱਸਿਆ ਸੀ ਇਹ ਉਸੇ ਟਾਈਮ ਕੌੜੇ ਹੋ ਜਾਂਦੇ ਆ, ਇਹਨਾਂ ਨੂੰ ਉਸੇ ਟਾਈਮ ਹੀ ਖਾਣਾ ਪੈਂਦਾ। ਤੇ ਆਪਾਂ ਕੱਟ ਕੇ ਇਹਦੇ 'ਤੇ ਵੀ ਆਪਾਂ ਕਾਲਾ ਲੂਣ ਹੀ ਇਕੱਲਾ ਲਗਾਵਾਂਗੇ ਤੇ ਬਿਨਾਂ ਵੀ ਤੁਸੀਂ ਖਾ ਸਕਦੇ ਹੋ। ਤੇ ਇਹ ਮੈਂ ਜੂਸ ਕੱਢਣ ਦੀ ਤੁਹਾਨੂੰ ਵਿਧੀ ਦੱਸਦੀ ਹਾਂ। ਜੂਸ ਤਾਂ ਵੇਖੋ ਜੀ, ਦੋ ਮਿੰਟ ਵਿੱਚ ਇੱਕ ਗਲਾਸ ਜੂਸ ਦਾ ਬਣ ਕੇ ਤਿਆਰ ਹੋ ਜਾਂਦਾ ਹੈ, ਕਿਉਂਕਿ ਇਹਨੂੰ ਜੀ ਸਹੀ ਪੁੱਛੋ ਤਾਂ ਇਹਨੂੰ ਇਹ ਕਰਨਾ ਹੀ ਦੋ ਮਿੰਟ 'ਚ ਪੈਂਦਾ ਹੈ, ਕਿਉਂਕਿ ਜੇ ਪੰਜ ਮਿੰਟ ਹੋ ਗਏ ਜਾਂ ਸੱਤ ਮਿੰਟ ਤੇ ਇਹਨੇ ਬਿਲਕੁਲ ਕੌੜਾ ਹੋ ਜਾਂਦਾ ਹੈ। ਜੇ ਤੁਸੀਂ ਦੋ ਮਿੰਟ 'ਚ ਹੀ ਇਹਨੂੰ ਪੀ ਲਿਆ ਤੇ ਮਿੱਠਾ ਇੰਨਾ ਜ਼ਿਆਦਾ ਜੀ ਪੁੱਛੋ ਨਾ, ਕਿਉਂਕਿ ਅਸੀਂ ਤਾਂ ਦੋ ਸਾਲ ਦੋ ਸਾਲ ਤੋਂ ਇਹਦੀ ਵਰਤੋਂ ਕਰ ਰਹੇ ਹਾਂ ਤੇ ਬਹੁਤ ਹੀ ਸਵਾਦਿਸ਼ਟ ਲੱਗਦਾ ਜੇ, ਬਹੁਤ ਹੀ ਸਿਹਤਮੰਦ ਆ। ਤੇ ਜੇਕਰ ਤੁਹਾਨੂੰ ਮਿੱਠਾ ਮਹਿੰਗਾ ਵੀ ਮਿਲਦਾ, ਜ਼ਰੂਰ ਆਪਣੇ ਬੱਚਿਆਂ ਨੂੰ ਜੂਸ ਕੱਢ ਕੇ ਜਾਂ ਖਾਓ, ਜੂਸ ਪੀਓ, ਕਿਸੇ ਵੀ ਤਰ੍ਹਾਂ ਇਹਦੀ ਵਰਤੋਂ ਕਰੋ। ਇਹ ਜੀ ਲਾਹੇਵੰਦ ਹੀ ਲਾਹੇਵੰਦ ਆ ਬਹੁਤ ਜ਼ਿਆਦਾ। ਤੁਹਾਨੂੰ ਡਾਕਟਰ ਕੋਲ ਜਾਣ ਦੀ ਵੀ ਜ਼ਰੂਰਤ ਨਹੀਂ ਹੈਗੀ ਜੇਕਰ ਤੁਹਾਡੇ ਘਰ ਵਿੱਚ ਮਿੱਠਾ ਫਲ ਲੱਗਾ। ਇਹ ਦੇਖੋ ਜੀ, ਆਪਣਾ ਜੂਸ ਸਿਰਫ ਦੋ ਮਿੰਟ ਵਿੱਚ ਤਿਆਰ ਹੋਣ ਵਾਲਾ ਮਿੱਠੇ ਦਾ ਜੂਸ ਆ ਤੇ ਤੁਸੀਂ ਦੋ ਮਿੰਟ ਵਿੱਚ ਤਿਆਰ ਕਰ ਸਕਦੇ ਹੋ। ਆ ਵੀ ਜੀ ਮੈਂ ਹੁਣੇ ਹੀ, ਕਿਉਂਕਿ ਫਟਾਫਟ ਜੂਸ ਬਣਾ ਲੈਣਾ ਹੈ ਤੇ ਬੱਚਿਆਂ ਨੂੰ ਦੇ ਦੇਣਾ ਹੈ। ਤੇ ਇਸ ਤਰ੍ਹਾਂ ਜੀ ਦੇਖੋ, ਤੇ ਇਹ ਵੀ ਵੇਖੋ ਜੂਸ ਇਹ ਮੈਂ ਇੱਕ ਮਿੰਟ 'ਚ ਬਣਾ ਲੈਣਾ, ਕਿਉਂਕਿ ਉਹ ਮੈਂ ਥੋੜ੍ਹਾ ਜ਼ਿਆਦਾ ਬਣਾਇਆ ਸੀ, ਇਹ ਸਿਰਫ ਦੋ ਮਿੱਠਿਆਂ ਦਾ ਹੈ। ਤੇ ਰਸਾ ਵੀ ਜੀ ਪੂਰਾ ਇਹਨਾਂ ਵਿੱਚ ਹੁੰਦਾ ਹੈ, ਇਹਨੂੰ ਨਿੰਬੂ ਤਰ੍ਹਾਂ ਹੀ ਨਿਚੋੜਨਾ ਪੈਂਦਾ। ਤੇ ਇਹ ਵੀ ਜੂਸ ਤਿਆਰ ਹੋ ਗਿਆ। ਜੇਕਰ ਸਾਡੀ ਵੀਡੀਓ ਵਧੀਆ ਲੱਗੇ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਅੱਗੇ ਤੋਂ ਤੁਹਾਡੇ ਲਈ ਇਸ ਤਰ੍ਹਾਂ ਦੀਆਂ ਵਧੀਆ ਵੀਡੀਓ ਲੈ ਕੇ ਆ ਸਕੀਏ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।